ਕਰੋ ਚੈੱਕ ਆਪਣਾ ਰੂਮ। ਬਸ ਆਹ ਵੇਖੋ, ਚੂਹਿਆਂ ਨੇ ਆਪਣੇ ਬੈੱਡ ਦੇ ਢੋਅ ਦੀ ਹਾਲਤ ਕੀ ਕਰਤੀ। ਲਓ ਜੀ, ਆਪਾਂ ਬੈੱਡ ਰੱਖ ਚੁੱਕੇ ਆਂ, ਮੈਂ ਤੇ ਫਾਦਰ ਸਾਹਿਬ ਦੋਨਾਂ ਨੇ ਇਕੱਠਿਆਂ ਨੇ ਰੱਖਿਆ। ਬਾਕੀ ਤਾਂ ਸਭ ਕੁਝ ਠੀਕ ਹੈ ਯਾਰ, ਆਹ ਟੁੱਟ ਗਈ ਇਹਨੂੰ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਦੀ ਨਵੀਂ ਵੀਡੀਓ ਤੇ। ਆਪਾਂ ਆਪਣਾ ਕਰਦੇ ਹਾਂ ਵਲੌਗ ਸਟਾਰਟ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। ਫਾਈਨਲੀ ਆਪਣਾ ਥੋੜਾ ਮੋਟਾ ਰੂਮ ਹੋ ਚੁੱਕਿਆ Ready, ਟਾਈਲਾਂ ਵੀ ਲੱਗ ਚੁੱਕੀਆਂ ਤੇ ਵਾਲ ਪੱਟੀ ਵੀ ਹੋ ਗਈ ਹੈ। ਕਰੋ ਚੈੱਕ ਆਪਣਾ ਰੂਮ। ਬਸ ਉੱਪਰ ਵਾਲਾ ਕੰਮ ਰਹਿ ਗਿਆ ਥੋੜਾ ਬਹੁਤ, ਉਹ ਵੀ ਕਰਵਾ ਲਾਂਗੇ ਆਪਾਂ, ਉਹ ਇਕੱਠਾ ਹੀ ਕਰਵਾਉਣਾ ਪੈਣਾ ਆਪਾਂ ਨੂੰ। ਤੇ ਆਹ ਜਿਹੜਾ ਪਰਦਾ ਹੈਗਾ, ਪਰਦਾ ਵੀ ਆਪਾਂ ਨਵਾਂ ਲੈ ਕੇ ਆਉਂਦੇ ਆ, ਇੱਥੇ ਲਾ ਕੇ ਤੇ ਦੂਜਾ ਪਰਦੇ ਲਾਵਾਂਗੇ ਆਪਾਂ ਇੱਕ ਇੱਥੇ। ਹਲੇ ਆਪਾਂ ਵੇਖਦੇ ਆ ਗੇਟ ਲਵਾਉਣਾ ਕਿ ਨਹੀਂ ਲਵਾਉਣਾ। ਤੇ ਬਾਕੀ ਇੱਥੇ ਜਿਹੜਾ ਗੇਟ ਹੈਗਾ, ਉਹ ਵੀ ਹਲੇ ਆਪਾਂ ਦੋਨੇ ਇਕੱਠੇ ਹੀ ਲਵਾਵਾਂਗੇ। ਤੇ ਇੱਥੇ ਵੀ ਆਪਾਂ ਪਰਦਾ ਲਾਵਾਂਗੇ ਤੇ ਉੱਥੇ ਵੀ ਆਪਾਂ ਪਰਦਾ ਲਾਵਾਂਗੇ। ਵਾਲ ਪੱਟੀ ਹੋ ਚੁੱਕੀ ਹੈ। ਇੱਧਰਲੇ ਪਾਸੇ ਨਾਲ, ਇੱਧਰ ਵਾਲੇ ਪਾਸੇ ਆ ਜਾਊਗਾ ਆਪਣਾ ਲੈਪਟਾਪ ਵਾਲਾ ਟੇਬਲ ਤੇ ਇੱਥੇ ਘੁੰਮਣ ਵਾਲੀ ਕੁਰਸੀ। ਤੇ ਬਾਕੀ ਆਪਾਂ ਲਾਉਂਦੇ ਆ ਇੱਥੇ ਆਪਣਾ ਬੈੱਡ। ਖਲਾਰਾ ਵੀ ਬਹੁਤ ਪਿਆ ਹੋਇਆ, ਵੇਖੋ ਕੱਪੜਿਆਂ ਦਾ ਤੇ ਆਹ ਸਾਰਾ ਖਲਾਰਾ ਪਿਆ ਹੋਇਆ। ਆਹ ਵੇਸਟੇਜ ਦਾ ਸਮਾਨ ਇਹ ਸਾਰਾ ਸਿੱਟਣਾ ਆਪਾਂ ਬਾਹਰ। ਤੇ ਆਹ ਵੇਖੋ, ਚੂਹਿਆਂ ਨੇ ਆਪਣੇ ਬੈੱਡ ਦੇ ਢੋਅ ਦੀ ਹਾਲਤ ਕੀ ਕਰਤੀ। ਇੱਥੇ ਸਾਰੇ ਚੂਹੇ ਸੀਗੇ, ਬਹੁਤ ਬੁਰਾ ਹਾਲ ਕਰਤਾ। ਤੇ ਬਾਕੀ ਆਪਾਂ ਅੱਗੋਂ ਸਾਫ਼ ਕਰ ਚੁੱਕੇ ਆ ਸਾਰੀ ਢੋਅ। ਇੱਥੇ ਸ਼ੀਸ਼ਾ ਪਾਉਣਾ, ਸ਼ੀਸ਼ਾ ਟੁੱਟ ਗਿਆ ਸੀ ਇਹਦਾ। ਤੇ ਆਪਾਂ ਰੱਖਦੇ ਆਂ ਬੈੱਡ ਅੰਦਰ। ਲਓ ਜੀ, ਆਪਾਂ ਬੈੱਡ ਰੱਖ ਚੁੱਕੇ ਆ, ਮੈਂ ਤੇ ਫਾਦਰ ਸਾਹਿਬ ਦੋਨਾਂ ਨੇ ਇਕੱਠਿਆਂ ਨੇ ਰੱਖਿਆ। ਜੋ ਆਪਣੀ ਵੀਡੀਓ ਬਣਾਉਂਦਾ ਹੋਰ ਕੋਈ ਹੈ ਨਹੀਂ ਸੀਗਾ। ਬਸ ਉੱਪਰ POP ਰਹਿ ਗਈ, ਵੇਖਦੇ ਆ ਜੇ ਡਾਊਨ ਸੀਲਿੰਗ ਕਰਵਾਵਾਂਗੇ। ਬਾਕੀ ਕਰਦੇ ਆ ਹੌਲੀ ਹੌਲੀ, ਹੌਲੀ ਹੌਲੀ ਆਪਣਾ ਰੂਮ ਵੀ ਤਿਆਰ ਹੋ ਜਾਊਗਾ। ਇੱਥੇ ਆਪਣੀ LED ਆ ਜੂਗੀ ਤੇ ਇੱਥੇ ਆਪਣਾ ਸ਼ੀਸ਼ਾ ਆ ਜਾਊਗਾ ਰੀਲਸ ਬਣਾਉਣ ਲਈ, ਤੇ ਇੱਥੇ ਆਪਣੀ Ringlight ਤੇ ਹੋਰ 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 ਹੋਰ। ਇੱਧਰ ਵਾਲੀ ਸਾਈਡ ਆਪਾਂ ਟੇਬਲ ਵੇਖਦੇ ਹਾਂ, ਟੇਬਲ ਬਣਵਾਵਾਂਗੇ ਜਾਂ ਬਣਵਾ ਹੀ ਲੈਂਦੇ ਹਾਂ, ਵੇਖ ਲੈਂਦੇ ਹਾਂ ਕਿਸੇ ਹਿਸਾਬ ਕਿਤਾਬ ਨਾਲ, ਕਿਉਂਕਿ ਆਪਣਾ ਪਲੱਗ ਵਾਲਾ ਸਿਸਟਮ ਜਿਹਾ ਵੀ ਇੱਥੇ ਹੀ ਆ। ਇੱਧਰ ਵਾਲੀ ਸਾਈਡ ਆਪਾਂ ਪੈਣਾ ਹੁੰਦਾ ਵਾ, ਉਹ ਵੀ ਸ਼ੀਸ਼ਾ ਆਪਾਂ ਪਾਉਂਦੇ ਹਾਂ। ਤੇ ਜਦੋਂ ਵੀਡੀਓ ਐਡੀਟਿੰਗ ਕਰਨੀ ਹੋਈ ਤਾਂ ਆਪਾਂ ਇੱਥੇ ਹੀ ਬਹਿ ਕੇ ਜਾਂ ਇੱਥੇ ਚੇਅਰ ਲਿਆਵਾਂਗੇ ਗੋਲ ਵਾਲੀ ਘੁੰਮਣ ਵਾਲੀ ਆਫਿਸ ਚੇਅਰ, ਤੇ ਇੱਥੇ ਆਪਾਂ ਬਹਿ ਕੇ ਐਡੀਟਿੰਗ ਕਰ ਲਈ ਤੇ ਇੱਥੇ ਆਪਾਂ vlog ਆਪਣਾ ਸਟਾਰਟ ਕਰ ਲਿਆ, ਹਨਾ। ਬਾਕੀ LED ਵੇਖਦੇ ਹਾਂ ਹੁਣੇ ਲਾਉਣੀ ਆ ਕਿ ਪਹਿਲਾਂ ਆਪਾਂ ਬਾਜ਼ਾਰ ਚੱਲਦੇ ਹਾਂ। LED ਦੇ ਪਿਛਲੇ ਪਾਸੇ ਨਾ ਬਲੂ ਲਾਈਟਾਂ ਲੈ ਕੇ ਆਉਂਦੇ ਹਾਂ, ਬਲੂ ਲਾਈਟਾਂ ਲਾ ਦਾਂਗੇ ਤੇ ਜਦੋਂ ਆਪਾਂ ਲਾਈਟ ਬੰਦ ਕਰਿਆ ਕਰਾਂਗੇ ਤੇ ਲਾਈਟ ਛੱਡ ਲਿਆ ਕਰਾਂਗੇ LED ਵੇਖਣ ਵਾਸਤੇ।
ਬਾਕੀ ਕੋਈ ਮੋਟੀਵੇਸ਼ਨਲ ਆਪਾਂ ਫਰੇਮ ਵੀ ਬਣਵਾਵਾਂਗੇ ਇੱਕ ਵਾਰੀ। ਆਪਾਂ ਵੇਖਦੇ ਹਾਂ, ਨਿਓਨ ਸਾਈਨ ਹੁੰਦਾ ਨਾ, ਨਿਓਨ ਸਾਈਨ ਹੁੰਦੇ ਜਿਹੜੇ ਜਗਦੇ ਹੁੰਦੇ ਲਾਈਟਾਂ ਵਾਲੇ, ਉਹ ਆਪਾਂ ਵੇਖਦੇ ਚੋਪਰ ਵਲੌਗ 2.0 ਲਿਖਵਾਵਾਂਗੇ। ਪੁੱਛ ਕੇ ਆਉਣਾ ਬਈ ਕੀ ਹਿਸਾਬ ਕਿਤਾਬ ਆ। ਅੱਜ ਵੇਖਦੇ ਹਾਂ, ਜਿੰਨਾ ਕੰਮ ਹੋਇਆ ਆਪਾਂ ਕਰ ਲਾਂਗੇ ਤੇ ਬਾਕੀ ਅਗਲੇ ਵਲੌਗ ਦੇ ਵਿੱਚ ਵੇਖ ਲਾਂਗੇ, ਜੋ ਵੀ ਕੱਲ੍ਹ ਵੇਖ ਲਾਂਗੇ, ਕੱਲ੍ਹ ਆਪਾਂ ਵਲੌਗ ਬਣਾਵਾਂਗੇ। ਬਾਕੀ ਆਪਾਂ ਹੁਣ ਚੱਲਦੇ ਹਾਂ ਆਪਾਂ ਬਾਜ਼ਾਰ ਨੂੰ, ਦੁੱਧ ਵੀ ਲੈ ਕੇ ਆਉਣਾ ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਜਿਹੜੇ ਦੋ ਤਿੰਨ ਕੰਮ ਹੈਗੇ ਉਹ ਆਪਾਂ ਕਰ ਹੀ ਆਵਾਂਗੇ। ਬਾਕੀ ਵੇਖਦੇ ਹਾਂ ਕਿਹੜੇ ਕੰਮ ਹੁੰਦੇ ਕਿਹੜੇ ਨਹੀਂ। ਤੇ ਬਾਕੀ ਚਲੋ ਚੱਲਦੇ ਹਾਂ ਆਪਾਂ ਬਾਜ਼ਾਰ ਵੱਲ ਨੂੰ। ਵੋਲਫ ਆਪਣੀ ਖੜੀ ਬਾਹਰ ਹੀ ਹੈ। ਆਹ ਆ ਗਈ ਆਪਣੀ LED। LED ਆਪਾਂ ਸਾਫ਼ ਕਰੀਏ ਕਿਉਂਕਿ ਕਾਫੀ ਮਿੱਟੀ ਜਿਹੀ ਹੋਈ ਪਈ ਆ। ਅੱਧੇ ਬੈੱਡ ਨੇ ਤੇ ਆਹ LED ਨੇ ਅੱਧਾ ਬੈੱਡ ਘੇਰ ਲਿਆ। ਆਹ ਵੀ ਆਪਾਂ ਲਾਹ ਹੀ ਦਿੰਨੇ ਆ ਹਨਾ। ਬਾਕੀ ਮੈਂ ਪਹਿਲਾਂ ਸੋਚਿਆ ਸੀਗਾ ਅੱਜ ਜਿੱਥੇ LED ਲੱਗਣੀ ਹੈ ਨਾ, ਤੇ ਉੱਥੇ ਪਹਿਲਾਂ ਆਪਾਂ ਕੱਪ ਬੋਰਡ ਬਣਵਾ ਕੇ ਨਾ ਇਸੇ ਡਿਜ਼ਾਈਨ ਦੇ ਵਿੱਚ, ਤੇ ਫਿਰ ਉਹਦੇ ਉੱਪਰ ਆਪਾਂ LED ਲਾਵਾਂਗੇ। ਪਰ ਉਹ ਸਿਸਟਮ ਜਿਹਾ ਨਾ ਥੋੜ੍ਹਾ ਜਿਹਾ ਮਤਲਬ ਕਿ ਹੋ ਜਾਊਗਾ, ਕਿਉਂਕਿ ਇੱਥੋਂ ਮਤਲਬ ਕਾਫੀ ਬਾਹਰ ਨੂੰ ਆ ਜੂਗੀ ਤੇ ਲੰਘਦੇ ਟੱਪਦੇ ਨਾ ਸਿਰ 'ਤੇ ਨਾ ਵੱਜ ਤੇ ਖਰਾਬ ਨਾ ਹੋ ਜੇ ਜਾਂ ਟੁੱਟ ਟੁੱਟ ਨਾ ਜਾਵੇ ਜਾਂ ਆਪਾਂ ਨੂੰ ਕੋਈ ਨੁਕਸਾਨ ਨਾ ਹੋ ਜੇ। ਇਸ ਕਰਕੇ ਆਹ ਆਪਾਂ ਆਈਡੀਆ ਡਰੋਪ ਕਰਤਾ ਤੇ ਬਾਕੀ ਜਿਹੜਾ ਵੀ ਸਿਸਟਮ ਹੈਗਾ ਆਪਾਂ ਸਾਰਾ ਉਹ ਕਰਵਾਵਾਂਗੇ। ਬਾਕੀ ਵੇਖਦੇ ਸਾਹਮਣੇ ਵਾਲੀ ਕੰਧ 'ਤੇ ਜਿਹੜੇ ਉਹ ਹੁੰਦੇ ਆ ਨਾ ਸਟਿੱਕਰ ਟਾਈਪ ਵਾਲਪੇਪਰ, ਜੋ ਆਪਣੇ ਪਿੱਛੇ ਟੇਪ ਲੱਗੀ ਹੁੰਦੀ ਆ, ਗੂੰਦ ਨਾਲ ਚਿਪਕੇ ਜਾਂਦੇ ਸਾਰੇ, ਉਹ ਆਪਾਂ ਵੇਖਦੇ ਹਾਂ, ਉਹ ਆਪਾਂ ਕਰਵਾ ਲਾਂਗੇ। ਬਾਕੀ LED ਸਾਫ਼ ਹੋ ਚੁੱਕੀ ਆ। LED ਟੁੱਟ ਗਈ, LED ਕਹੀ ਨਾ, ਸੌਰੀ, Ringlight. ਮੈਂ ਤੇ ਮਾਤਾ ਚੱਲੇ ਆ ਹੁਣ ਪਰਦੇ ਵੇਖਣ। ਪਰਦੇ ਲਿਆ ਕੇ, ਦੁੱਧ ਲਿਆ ਕੇ ਫਿਰ ਮਾਤਾ ਨੂੰ ਘਰੇ ਛੱਡ ਦੂੰਗਾ। ਫਿਰ ਵੇਖਾਂਗੇ LED ਇਸ ਤੇ ਲਾਈਟਾਂ, LED Lights ਵੇਖ ਕੇ ਨਾ, ਲੜੀ ਟੈਪ ਜੀ, ਤੇ ਉਹ ਆਪਾਂ ਲਾ ਦਾਂਗੇ LED ਦੇ ਪਿੱਛੇ। ਤੇ ਬਾਕੀ ਥੋੜ੍ਹਾ ਮੋਟਾ ਜਿਹੜਾ ਹੋਰ ਕੰਮ ਹੈਗਾ, ਜੋ ਯਾਦ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਹੌਲੀ ਹੌਲੀ ਕਰ ਲਾਂਗੇ ਇੱਕ ਦੋ ਦਿਨਾਂ ਤੱਕ। ਜਿੰਮ ਜਾਣ ਦਾ ਵੀ ਟਾਈਮ ਨਹੀਂ ਮਿਲਦਾ ਜਦੋਂ ਤੱਕ ਘਰੇ ਖਲਾਰਾ ਹੈਗਾ ਵਾ। ਨੈਕਸਟ ਵੀਕ ਤੋਂ ਕਰਾਂਗੇ ਸਟਾਰਟ ਰੈਗੂਲਰ। ਰੈਗੂਲਰ ਜਾਇਆ ਨਹੀਂ ਜਾਂਦਾ ਹੁਣ। ਚਲੋ ਮਿਲਦੇ ਹਾਂ ਪਰਦੇ ਵਾਲੀ ਦੁਕਾਨ ਤੇ ਜਾ ਕੇ।
ਤੇ ਆਪਾਂ ਆਏ ਆ ਪਰਦੇ ਵੇਖਣ, ਵੇਖਦੇ ਆ ਕੀ ਹਿਸਾਬ ਕਿਤਾਬ ਹੈ। ਪਰਦੇ ਆਪਾਂ ਲੈ ਲਏ ਆ ਤੇ ਨਾਲ ਨਿਊਡਲ ਵੀ, ਮਾਤਾ ਕਹਿੰਦੇ ਨਿਊਡਲ ਖਾਣੀ ਆ। ਤੇ ਹੁਣ ਦੁੱਧ ਲੈ ਕੇ ਮਾਤਾ ਨੂੰ ਘਰ ਛੱਡ ਕੇ ਫਿਰ ਆਪਾਂ ਦੁਬਾਰਾ ਫੇਰ ਆਉਂਦੇ ਆ ਬਾਜ਼ਾਰ। ਹੁਣ LED ਲਾਈ ਹੋਈ ਆ ਤੇ ਆਪਾਂ ਲਾਈਟਾਂ ਲਾ ਕੇ ਤੇ ਫਿਰ ਲਾਵਾਂਗੇ। ਬਾਕੀ ਵੇਖਦੇ ਜੇ ਮਿਲ ਗਏ ਤਾਂ। 8 ਵੱਜ ਚੁੱਕੇ ਆ, ਦੁਕਾਨਾਂ ਵਗੈਰਾ ਬੰਦ ਨਾ ਹੋ ਗਈਆਂ ਹੁਣ, ਵੈਸੇ ਹੁੰਦੀਆਂ ਤਾਂ ਨਹੀਂ ਇੰਨੀ ਜਲਦੀ, ਬਾਕੀ ਚੈੱਕ ਕਰ ਲਾਂਗੇ। ਆਪਾਂ ਦੁੱਧ ਤੇ ਪਰਦੇ ਆਪਾਂ ਰੱਖ ਤੇ ਘਰੇ। ਹੁਣ ਆਪਾਂ ਚੱਲੇ ਆ LED ਦੇ ਬੈਕ ਤੇ ਲਾਈਟਾਂ ਲਾਉਣ ਵਾਸਤੇ, ਲਾਈਟਾਂ LED ਲੈਣ ਵਾਸਤੇ। ਦੇਖਦੇ ਆ, ਫਿਲਹਾਲ ਸ਼ਾਪ ਤਾਂ ਨਹੀਂ ਪਤਾ ਕੋਈ, ਬਾਜ਼ਾਰ ਚੋਂ ਪਤਾ ਲੱਗ ਹੀ ਜਾਣੀ ਆ। ਆਪਾਂ LED light ਵੀ ਲੈ ਲਈ ਆਪਾਂ LED ਦੇ ਪਿੱਛੇ ਲਾਉਣ ਵਾਸਤੇ। ਹੁਣ ਆਪਾਂ ਤੁਹਾਨੂੰ ਘਰੇ ਜਾ ਕੇ ਵਿਖਾਉਂਦੇ ਆ, ਫਿਟਿੰਗ ਵਗੈਰਾ ਕਰਕੇ ਨਾ ਸਾਰੀ, ਫਿਰ LED ਲਾ ਕੇ ਚੈੱਕ ਕਰਾਂਗੇ ਆਪਾਂ ਅੱਜ। ਅੱਜ ਦੇ ਲਈ ਇੰਨਾ ਕੁ, ਕਿਉਂਕਿ ਟਾਈਮ ਜ਼ਿਆਦਾ ਹੋ ਚੁੱਕਿਆ, ਦੁਕਾਨਾਂ ਬੰਦ ਹੋ ਰਹੀਆਂ ਸੀਗੀਆਂ। ਬਾਕੀ ਨਿਓਨ ਸਾਈਨ ਵੇਖਦੇ ਆ, ਕੱਲ੍ਹ ਪਤਾ ਕਰ ਆਵਾਂਗੇ। ਠੰਡ ਵੀ ਦੁਬਾਰਾ ਵਾਪਸ ਹੋ ਗਈ ਹਨਾ। ਪਹਿਲਾਂ ਆਪਾਂ ਚੈੱਕ ਕਰਦੇ ਆਂ ਪਰਦੇ। ਇੱਕ ਆਪਾਂ ਲੈ ਕੇ ਆਂਦੇ ਆ, ਇਹ ਆਪਣੇ ਰੂਮ ਵਾਸਤੇ। ਇੱਕ ਆਹ, ਇੱਕ ਆਪਣੇ ਮੇਨ ਗੇਟ ਤੇ ਆ ਜਾਊਗਾ ਤੇ ਇੱਕ ਆਪਣਾ ਇੱਥੇ ਆ ਜਾਊਗਾ ਵਾਸ਼ਰੂਮ ਵਾਲਾ।
ਤੇ ਇੱਕ ਆਪਾਂ ਆਹ ਲੈ ਕੇ ਆਂਦਾ, ਇਹ ਆਪਾਂ ਲੈ ਕੇ ਆਂਦਾ ਪੂਜਾ ਰੂਮ ਵਾਸਤੇ। ਤੇ ਆਪਾਂ LED ਵੀ ਲਿਆਂਦੀ, LED light ਲਾਉਣ ਵਾਸਤੇ LED ਤੇ। ਹੁਣ ਇਹਨੂੰ ਮੂਧੀ ਕਰਕੇ ਆਪਾਂ ਇੰਸਟਾਲ ਕਰਦੇ ਆ, ਫਿਰ ਆਪਾਂ ਲਾ ਕੇ ਉੱਥੇ ਤੇ ਫਿਰ ਵੇਖਾਂਗੇ ਚੈੱਕ ਕਰਕੇ ਸਾਰੀ ਸਿਸਟਮ। ਵਾਇਰ ਆਪਣੇ ਪਈ ਆ, ਵਾਇਰ ਆਪਾਂ ਇਹਦੇ ਨਾਲ ਅਟੈਚ ਕਰਕੇ ਤੇ ਪਲੱਗ ਦੇ ਵਿੱਚ ਲਾ ਦਾਂਗੇ।
ਇੱਕ ਮਿੰਟ, ਬੰਦ ਕਰੀਏ ਇਹਨੂੰ।
ਲਓ ਜੀ, ਇੰਸਟਾਲ ਕਰੀ ਜਾਂਦੇ ਆ। ਜਮਾਂ ਨਾਲ ਹੀ ਚਿਪਕ ਗਈ ਨਾ। ਬਾਕੀ ਟੇਪ ਲਾ ਦੇ ਇਹਦੇ ਉੱਤੇ, ਐ ਜਮਾਂ ਨਾ ਲਾਈਂ।
ਉੱਤੇ ਨਹੀਂ ਲਾਉਂਦਾ।
ਹਾਂ, ਬਸ ਥੋੜ੍ਹਾ ਟੁੱਟ ਕੱਟ ਕੇ ਲਾ ਦੇ।
ਇੱਥੇ ਲਾਉਣੀ ਆ ਬਸ ਕੱਲੀ। ਖੜ ਜਾ, ਖਿੱਚ।
ਸਹੀ ਕਰਕੇ ਲਾ ਇਹ ਤਾਂ।
ਬਸ।
ਲਾ ਇਹਨੂੰ, ਖੋਲ ਇਹਨੂੰ। ਹਾਂ, ਬਸ।
ਚੱਲ ਖਿੱਚ।
ਬਸ ਇਹ ਆਪਣਾ ਕੰਮ ਪ੍ਰੋਸੈਸ ਹੋ ਜੇ ਵਧੀਆ। ਖਿੱਚ। ਬਾਕੀ ਇੱਕ ਵਾਰ ਆਪਾਂ ਘੁਮਾ ਤਾਂ ਸਾਰੇ ਪਾਸੇ ਦਿੱਤੀ ਆ, ਆਪਾਂ ਇੱਥੋਂ ਕੱਟਾਂਗੇ। ਪਹਿਲਾਂ ਆਪਾਂ ਚੈੱਕ ਕਰ ਲਈਏ ਵੀ ਸਹੀ ਚੱਲਦੀ ਆ ਕਿ ਨਹੀਂ। ਵੈਸੇ ਸਹੀ ਚੱਲਣੀ ਚਾਹੀਦੀ ਆ, ਕਿਉਂਕਿ ਆਪਾਂ ਇੰਨਾ ਵੀ ਧੱਕਾ ਜਿਹਾ ਵੀ ਨਹੀਂ ਕੀਤਾ। ਬਾਕੀ ਆਪਾਂ ਬੋਰਡ ਤੇ ਲਾ ਕੇ ਵੇਖਦੇ ਹਾਂ। ਲਓ ਜੀ, ਲਾ ਕੇ ਆਪਾਂ ਚੈੱਕ ਕਰਨ ਲੱਗੇ ਆ। ਆ ਫੜੀ ਬਾਬਾ, ਇੱਦਾਂ। ਅੱਛਾ, ਲਓ ਜੀ, ਵਧੀਆ ਬਣ ਗਈ ਹਨਾ ਗੱਲਬਾਤ। ਗੱਲਬਾਤ ਓਕੇ ਰਿਪੋਰਟ ਹੋ ਗਈ ਆ। ਬਸ ਆਪਾਂ ਉੱਥੋਂ ਕੱਟ ਦਿੰਨੇ ਆ ਤੇ ਬਾਕੀ ਸਭ ਕੁਝ ਸੈੱਟ ਹੈ ਤੇ ਆਪਾਂ ਲਾ ਦਾਂਗੇ ਫਿਰ ਨਾਲ ਨਾਲ ਤੇ ਚੈੱਕ ਕਰਕੇ ਵੇਖਾਂ ਕੀ ਹਿਸਾਬ ਬਈ ਕਿੱਦਾਂ ਦੀ ਬਣਦੀ ਆ। ਵੈਸੇ ਤਾਂ ਮੈਨੂੰ ਲੱਗਦਾ ਘੈਂਟ ਹੀ ਲੱਗੂਗੀ। ਲਓ ਜੀ, LED ਟੰਗਤੀ ਆ ਤੇ ਆਪਾਂ ਇੱਥੇ ਚਿਪਕਾ ਦਾਂਗੇ ਇੱਥੇ ਕਰਕੇ, ਫਿਰ ਆਪਾਂ ਲਾਈਟ ਲਾਵਾਂਗੇ। ਬਾਕੀ ਕੱਟ ਦਿੱਤੀ ਆ, ਬਾਕੀ ਵੇਖੋ ਹੁਣ। ਲਓ ਜੀ, ਆਪਣਾ ਸਾਰਾ ਸੈਟਅਪ ਹੋ ਚੁੱਕਿਆ ਤੇ ਲਾਈਟ ਬੰਦ ਕਰਕੇ ਤੁਹਾਨੂੰ ਵਿਖਾਉਂਦੇ ਆ। ਚੈੱਕ ਕਰੋ, ਪੂਰੀ ਵਾਈਬ ਆਉਂਦੀ ਹੈ ਨਾ ਘੈਂਟ ਘੈਂਟ ਵਾਲੀ। ਵੈਸੇ ਇੰਨੀ ਕੁ ਲਾਈਟ ਵੀ ਸੋਹਣੀ ਲੱਗਦੀ ਹੈ, ਪਰ ਲਾਈਟ ਬੰਦ ਕਰਕੇ ਜ਼ਿਆਦਾ ਘੈਂਟ ਲੱਗਦਾ। ਬਾਕੀ ਤਾਂ ਸਭ ਕੁਝ ਠੀਕ ਹੈ ਯਾਰ। ਆਹ ਟੁੱਟ ਗਈ, ਇਹਨੂੰ ਵੀ ਕਰਦੇ ਆ ਸੈੱਟ ਲਾ ਕੇ ਨਾ ਇਹਨੂੰ ਦੁਬਾਰਾ। ਬਾਕੀ ਆਲ ਸੈੱਟ ਹੋ ਗਿਆ, ਬਸ ਆਪਣਾ ਗੇਟ ਲੱਗ ਜੇ ਇੱਧਰ ਤੇ ਵਾਸ਼ਰੂਮ ਦਾ ਗੇਟ ਲੱਗ ਜੇ, ਬਾਕੀ ਆਲ ਓਕੇ ਆ। ਤੇ ਚਲੋ ਮਿਲਦੇ ਹਾਂ ਹੁਣ ਆਪਾਂ ਅਗਲੇ ਵਲੌਗ ਦੇ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ। Good night, sweet dream, take care, bye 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 bye.